ਹਾਂਜੀ, dreamhouse ਚੈਨਲ ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਇੱਕ ਨਵੀਂ ਕੋਠੀ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤੇ ਜਿਹੜੀ ਅੱਜ ਤੁਹਾਡੇ ਲਈ ਕੋਠੀ ਲੈ ਕੇ ਆਏ ਹਾਂ ਹਨਾ, ਬਣੀ ਪੂਰੀ ਘੈਂਟ ਹੋਈ ਆ, ਰੇਟ ਵੀ ਬਿਲਕੁਲ ਜਾਇਜ਼ ਆ ਤੇ ਜਿਹੜਾ ਏਰੀਆ ਵਾ ਹਨਾ ਜਿੱਧਰ ਇਹ ਬਣੀ ਹੋਈ ਆ ਉਹ ਵੀ ਪੂਰਾ ਘੈਂਟ ਆ, ਠੀਕ ਹੈ। ਤੇ ਪੂਰੀ ਘੈਂਟ ਡੀਲ ਤੁਹਾਨੂੰ ਅੱਜ ਦੇਣੀ ਆ, ਠੀਕ ਆ। ਤਾਂ ਇਸ ਕਾਰਨ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ ਤੇ ਜਿਹੜਾ ਵੀ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਅੱਜ ਜੀ ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਕੋਠੀ ਵੀ ਕਿਵੇਂ ਕਿਵੇਂ ਦੀ ਬਣੀ ਆ ਤੇ ਅੰਦਰ ਕੀ ਕੀ ਫੈਸਿਲਿਟੀਜ਼ ਆਪਾਂ ਨੂੰ ਅਵੇਲੇਬਲ ਮਿਲਣਗੀਆਂ, ਠੀਕ ਹੈ। ਪਹਿਲਾਂ ਇੱਕ ਵਾਰ ਬਾਹਰੋਂ ਲੁੱਕ ਚੈੱਕ ਕਰਾ ਦਿਓ ਵੀ ਕੁਝ ਇਸ ਤਰ੍ਹਾਂ ਦੀ ਹੈਗੀ ਆ, ਪੰਜ ਵਿਸਵੇ ਦੇ ਵਿੱਚ ਬਣੀ ਹੋਈ ਆ, ਠੀਕ ਹੈ। ਏਰੀਆ ਆਪਾਂ ਨੂੰ ਕਾਫੀ ਖੁੱਲ੍ਹਾ ਮਿਲਣਾ ਵਾ। ਤੇ ਅੱਜ ਹੁਣ ਆਪਾਂ ਐਂਟਰੀ ਕਰਦੇ ਹਾਂ ਘਰ ਦੇ ਵਿੱਚ ਤੇ ਬਾਕੀ ਦੀਆਂ ਗੱਲਾਂ ਅੰਦਰ ਚੱਲ ਕੇ ਕਰਦੇ ਹਾਂ। ਪਹਿਲਾਂ ਆਪਣੇ ਕੁਝ ਇਸ ਤਰ੍ਹਾਂ ਦੇ ਡੋਰ ਨੇ, ਠੀਕ ਹੈ ਜੀ। ਐਂਟਰੀ ਤੇ ਇਹ ਡੋਰ ਵੀ ਪੂਰੇ ਹੈਵੀ ਨੇ ਹਨਾ, ਜਦੋਂ ਆਪਾਂ ਮਤਲਬ ਕਿ ਐਂ ਖੋਲ੍ਹਦੇ ਹਾਂ ਉਦੋਂ ਹੀ ਫੀਲ ਹੁੰਦੀ ਆ ਹੈਵੀਨੈਸ ਵੀ ਪੂਰੇ ਵਧੀਆ ਮਟੀਰੀਅਲ ਦੇ ਬਣੇ ਹੋਏ ਆ। ਤੇ ਉਸ ਤੋਂ ਬਾਅਦ ਆਪਣਾ ਕੁਝ ਇਸ ਤਰ੍ਹਾਂ ਦਾ ਪਾਰਕਿੰਗ ਏਰੀਆ ਆ ਜਾਂਦਾ, ਠੀਕ ਆ, ਪੂਰਾ ਖੁੱਲ੍ਹਾ ਡੁੱਲਾ। ਆਪਣੇ ਇੱਧਰ ਵੀ ਇਹਨਾਂ ਨੇ ਬਣਾਇਆ ਹੋਇਆ, ਠੀਕ ਹੈ। ਇੱਥੇ ਆਪਾਂ ਗੱਡੀ ਵਗੈਰਾ ਆਪਣੀ ਪਾਰਕ ਕਰ ਸਕਦੇ ਹਾਂ ਜਾਂ ਆਪਣੇ ਟੂ ਵੀਲਰ। ਇਹਨਾਂ ਨੇ ਆਪਣਾ ਜਨਰੇਟਰ ਵੀ ਇੱਧਰ ਰੱਖਿਆ ਹੋਇਆ, ਆਪਾਂ ਐਕਸਟਰਾ ਸਮਾਨ ਵੀ ਇੱਧਰ ਰੱਖ ਸਕਦੇ ਹਾਂ, ਠੀਕ ਆ। ਤੇ ਉਸ ਤੋਂ ਬਾਅਦ ਆਪਣਾ ਕਾਫੀ ਵਾਕਿੰਗ ਏਰੀਆ ਇੱਧਰਲੀ ਸਾਈਡ ਵੀ, ਇੱਧਰਲੀ ਸਾਈਡ ਵੀ ਹੈ ਨਾ, ਆਪਾਂ ਆਪਦਾ ਜਿਵੇਂ ਹੈ ਨਾ ਯੂਜ਼ ਕਰ ਸਕਦੇ ਹਾਂ ਕਾਫੀ, ਜਿਵੇਂ ਗਮਲੇ ਵਗੈਰਾ ਰੱਖ ਕੇ ਜਾਂ ਉੱਦਾਂ ਵੀ। ਤੇ ਉਸ ਤੋਂ ਬਾਅਦ ਆਪਣਾ ਕਾਫੀ ਏਰੀਆ ਇੱਧਰਲੀ ਸਾਈਡ ਵੀ ਆ ਜਾਂਦਾ ਤੇ ਇੱਧਰੋਂ ਹੀ ਆਪਣੀ ਹੈ ਨਾ ਮੇਨ ਐਂਟਰੀ ਸਟਾਰਟ ਹੁੰਦੀ ਹੈ ਮਕਾਨ ਦੇ ਵਿੱਚ। ਤੇ ਬਾਕੀ ਆਪਣਾ ਉਹ ਲਾਸਟ ਤੱਕ, ਠੀਕ ਆ, ਸਾਰਾ ਮਤਲਬ ਕਿ ਆਪਣਾ ਨਾ ਘਰ ਦੇ ਆਲੇ ਦੁਆਲੇ ਪੂਰਾ ਹੀ ਇੱਕ ਤਰ੍ਹਾਂ ਦਾ ਨਾ ਕਹਿ ਦਈਏ ਆਪਾਂ ਵਾਕਿੰਗ ਏਰੀਆ ਵਾ। ਅੱਜ ਤੁਹਾਨੂੰ ਦਿਖਾਈ ਦਿੰਦੇ ਹਾਂ ਇੱਕ ਵਾਰ, ਮਤਲਬ ਕਿ ਆਹ ਦੇਖ ਲਓ, ਪੂਰਾ ਖੁੱਲ੍ਹਾ ਡੁੱਲਾ ਮਕਾਨ ਆ। ਤੇ ਇੱਧਰ ਵੀ ਜਿਹੜਾ ਆਪਾਂ ਕਹਿ ਦਈਏ ਨਾ ਬੈਕ ਸਾਈਡ ਤੇ ਵੀ ਏਰੀਆ ਹੈਗਾ ਵਾ ਤੇ ਪਿੱਛੇ ਵੀ ਇਹਨਾਂ ਨੇ ਇੱਕ ਵਾਸ਼ਰੂਮ ਦਿੱਤਾ ਵਾ ਉਹ ਲਾਸਟ ਤੇ, ਠੀਕ ਹੈ ਜੀ, ਜਿਹੜਾ ਆਪਣਾ ਘਰ ਦੀ ਬੈਕ ਸਾਈਡ ਤੇ, ਉਹ ਵੀ ਮਾੜਾ ਜਿਹਾ ਦਿਖਾ ਦਿਓ ਨਜ਼ਦੀਕ ਤੋਂ ਜਾ ਕੇ ਵੀ ਕਿਵੇਂ ਦਾ ਬਣਿਆ ਹੋਇਆ, ਠੀਕ ਆ। ਤੇ ਡੀਲ ਅੱਜ ਤੁਹਾਨੂੰ ਪੂਰੀ ਘੈਂਟ ਦੇਣੀ ਆ, ਠੀਕ ਆ। ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਕਿਉਂਕਿ ਜਿਹੜੀ ਵੀ ਹਨਾ ਜਾਣਕਾਰੀ ਆ ਵੀ ਕਿਹੜੀ ਲੋਕੇਸ਼ਨ ਤੇ ਆ ਤੇ ਕਿੰਨਾ ਪ੍ਰਾਈਸ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ, ਤਾਂ ਵੀਡੀਓ ਦੇ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਆਜੋ ਹੁਣ ਆਪਾਂ ਪਹਿਲਾਂ ਘਰ ਦੇ ਅੰਦਰ ਐਂਟਰ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਆਪਣੀ ਹਨਾ ਇੱਥੋਂ ਮੇਨ ਘਰ ਦੇ ਵਿੱਚ ਐਂਟਰੀ ਸਟਾਰਟ ਹੁੰਦੀ ਆ। ਪਹਿਲੇ ਆਪਣੇ ਹਨਾ ਕੁਝ ਇਸ ਤਰ੍ਹਾਂ ਦੇ ਆ ਜਾਲੀ ਵਾਲੀ ਡੋਰ ਆ, ਉਸ ਤੋਂ ਬਾਅਦ ਆਪਣੇ ਆ ਵੁਡਨ ਵਾਲੇ ਡੋਰ ਮਿਲ ਜਾਂਦੇ ਆ ਆਪਾਂ ਨੈਕਸਟ ਤੇ, ਠੀਕ ਹੈ। ਤੇ ਉਹ ਜਦੋਂ ਹੀ ਆਪਾਂ ਐਂਟਰ ਕਰਦੇ ਹਾਂ ਇੱਧਰ ਆਪਾਂ ਨੂੰ ਪਹਿਲੀ ਸਾਈਡ ਤੇ ਹਨਾ ਮਤਲਬ ਫਰੰਟ ਤੇ ਜਿਹੜਾ ਆਪਣਾ ਕਿਚਨ ਆ ਉਹ ਮਿਲਦਾ। ਕਿਚਨ ਦੇਖ ਲਓ ਨਾ ਪੂਰਾ ਵਧੀਆ ਤਰੀਕੇ ਨਾਲ ਰੈਡੀ ਹੋਇਆ ਹੋਇਆ ਵਾ। ਸਾਈਡਸ ਤੇ ਹਨਾ ਆਪਣੀ ਟਾਈਲ ਲੱਗੀ ਵੀ ਆ, ਸੈਲਫਾਂ ਪਈਆਂ ਨੇ, ਕੱਪ ਬੋਰਡ ਬਣੇ ਹੋਏ ਆ, ਠੀਕ ਆ, ਸਾਰੇ ਰੈਕ ਵਗੈਰਾ ਵੀ ਲੱਗੇ ਨੇ, ਆਰ ਓ ਦੀ ਫਿਟਿੰਗ ਹੈਗੀ ਆ। ਤੇ ਇੱਧਰ ਆਪਾਂ ਨੂੰ ਸਾਈਡ ਤੇ ਵਿੰਡੋ ਮਿਲ ਜਾਂਦੀ ਹੈ ਜਿੱਥੋਂ ਆਪਾਂ ਨੂੰ ਫਰੰਟ ਦਾ ਵਿਊ ਆਉਂਦਾ, ਗੇਟ ਦਾ ਵਿਊ ਆਉਂਦਾ, ਮਤਲਬ ਜੇ ਕੋਈ ਆਉਂਦਾ ਜਾਂਦਾ ਉਹਦਾ ਆਪਾਂ ਨੂੰ ਇੱਥੋਂ ਵਿਊ ਆਉਂਦਾ ਵਾ, ਠੀਕ ਹੈ। ਤੇ ਬਾਕੀ ਇੱਕ ਆਹ ਵੀ ਦਿਖਾ ਦਿਓ ਲੈਂਪਸ ਵਗੈਰਾ ਹਨਾ, ਪੂਰੇ ਵਧੀਆ ਕੰਮ ਹੋਇਆ ਵਾ ਘਰ ਦੇ ਵਿੱਚ, ਕੁਛ ਉਸ ਤਰ੍ਹਾਂ ਦਾ ਨਹੀਂ, ਬਾਕੀ ਬਣਿਆ ਵੀ ਨਵਾਂ ਹੀ ਹੋਇਆ, ਠੀਕ ਆ। ਚਾਰ ਪੰਜ ਸਾਲ ਪਹਿਲਾਂ ਹੀ ਬਣਿਆ ਵਾ, ਇਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਚਾਰ ਪੰਜ ਸਾਲ ਪਹਿਲਾਂ ਇਹਨਾਂ ਨੇ ਆਪ ਹੀ ਬਣਵਾਇਆ ਸੀਗਾ, ਉੱਦਾਂ ਦਾ ਵੀ ਕੋਈ ਕੰਮ ਨਹੀਂ ਵੀ ਇਹਨਾਂ ਨੇ ਕਿਸੇ ਹਨਾ ਡੀਲਰ ਵਗੈਰਾ ਤੋਂ ਜਾਂ ਕਿਸੇ ਕੰਸਟਰਕਟਰ ਤੋਂ ਬਣਵਾਇਆ ਵਾ। ਤੇ ਆਹ ਦੇਖ ਲਓ ਹਨਾ, ਇਹ ਮਤਲਬ ਆਪਣਾ ਆ ਜਾਂਦਾ ਗੈਸਟ ਰੂਮ। ਗੈਸਟ ਰੂਮ ਵੀ ਪੂਰਾ ਖੁੱਲ੍ਹਾ ਡੁੱਲਾ ਵਾ, ਮਤਲਬ ਕਾਫੀ ਏਰੀਆ ਵਾ, ਦੇਖ ਲਓ ਹਨਾ। ਇਹਨਾਂ ਨੇ ਆਪਣਾ ਸਿਟਿੰਗ ਏਰੀਆ ਬਣਾਇਆ ਵਾ ਇੱਥੇ ਸੋਫੇ ਵਗੈਰਾ ਲਾ ਕੇ। ਇਸ ਦੇ ਨਾਲ ਇੱਧਰ ਇਹਨਾਂ ਨੇ ਆਪਣਾ ਡਾਈਨਿੰਗ ਟੇਬਲ ਵੀ ਲਾਇਆ ਹੋਇਆ, ਠੀਕ ਆ। ਮਤਲਬ ਦੇਖ ਲਓ ਦੋ ਚੀਜ਼ਾਂ ਹੀ ਹਨਾ ਇੱਕ 'ਚ ਹੀ ਕਵਰ ਕੀਤੀਆਂ ਹੋਈਆਂ ਤੇ ਸਪੇਸ ਇਸ ਤੋਂ ਹੀ ਅੰਦਾਜ਼ਾ ਲਾ ਲਓ ਵੀ ਕਿੰਨੀ ਖੁੱਲ੍ਹੀ ਡੁੱਲੀ ਆ। ਤੇ ਬਾਕੀ ਉੱਪਰ ਵੀ ਹਨਾ ਵਰਕ ਵਗੈਰਾ ਵਧੀਆ ਹੋਇਆ ਵਾ ਤੇ ਕਲਰ ਵਗੈਰਾ ਵੀ ਹਨਾ ਪੂਰੇ ਮਕਾਨ ਨੂੰ ਇਹਨਾਂ ਨਵਾਂ ਹੀ ਕਰਵਾਇਆ ਬਿਲਕੁਲ। ਤੇ ਆਜੋ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ ਵੀ ਅੱਗੇ ਅੱਗੇ ਕਿਵੇਂ ਦਾ ਬਣਿਆ ਪਿਆ। ਤੇ ਬਾਕੀ ਨੀਚੇ ਵੀ ਚੈੱਕ ਕਰਾ ਦਿਓ ਹਨਾ, ਨੀਚੇ ਜਿਹੜਾ ਆਪਣਾ ਫ- ਉਹ ਆ ਪੱਥਰ ਆ ਉਹ ਪੂਰੀ ਕੋਠੀ ਦੇ ਵਿੱਚ ਹੀ ਲੱਗਿਆ ਹੋਇਆ।
ਤੇ ਉਸ ਤੋਂ ਬਾਅਦ ਆਪਣਾ ਕੁਛ ਇੰਨਾ ਹਨਾ ਆਪਣਾ ਆ ਜਾਂਦਾ ਲੌਬੀ ਏਰੀਆ, ਪੂਰਾ ਖੁੱਲ੍ਹਾ ਡੁੱਲਾ ਲੌਬੀ ਏਰੀਆ ਆ ਜਾਂਦਾ ਵਾ। ਤੇ ਸੀਸੀਟੀਵੀ ਆਪਾਂ ਨੂੰ ਹਨਾ ਮਿਲ ਲੱਗੀ ਮਿਲਣਗੇ, ਠੀਕ ਹੈ ਜੀ। ਪੂਰੇ ਮਕਾਨ ਦੇ ਵਿੱਚ ਸੀਸੀਟੀਵੀ ਲੱਗੇ ਹੋਏ ਨੇ। ਤੇ ਆਪਣਾ ਲੌਬੀ ਏਰੀਆ, ਤੇ ਜੇ ਆਪਾਂ ਹਨਾ ਸੈਂਟਰ 'ਚ ਗੱਲ ਕਰ ਲਈਏ, ਇੱਥੇ ਆਪਣਾ ਵਾਸ਼ਰੂਮ ਆ ਜਾਂਦਾ ਅਟੈਚ, ਇਹ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ। ਪਹਿਲਾਂ ਇੱਧਰ ਆ ਜਾਓ ਜੀ, ਆਪਾਂ ਨੂੰ ਬੈੱਡਰੂਮ ਦਿਖਾ ਦਿਓ ਹਨਾ ਇਹਨਾਂ ਨੂੰ। ਪੂਰਾ ਡਬਲ ਸਾਈਜ਼ ਦਾ ਬੈੱਡਰੂਮ ਆ, ਠੀਕ ਆ, ਖੁੱਲ੍ਹਾ ਡੁੱਲਾ ਬੈੱਡਰੂਮ ਆ। ਇੱਕ ਵਾਰ ਸਾਰਾ ਚੈੱਕ ਕਰਾ ਦਿਓ, ਮਤਲਬ ਉੱਪਰ ਕਿਵੇਂ ਦਾ ਵਰਕ ਹੋਇਆ ਤੇ ਹਨਾ ਕਿੰਨੇ ਮਤਲਬ ਸਾਈਜ਼ ਹੈਗਾ ਇਹਦਾ। ਤੇ ਇੱਧਰਲੀ ਸਾਈਡ ਇਹਨਾਂ ਨੇ ਹਨਾ ਆਪਣਾ ਬਣਾਇਆ ਵਾਰਡਰੋਬ ਏਰੀਆ, ਠੀਕ ਹੈ ਜੀ। ਇਹਦੇ ਰੂਮ ਦੇ ਅਟੈਚ ਨਾਲ ਹੀ ਅਟੈਚ, ਠੀਕ ਹੈ, ਵਾਰਡਰੋਬ ਏਰੀਆ, ਜਿੱਧਰ ਆਪਾਂ ਆਪਦਾ ਚੇਂਜਿੰਗ ਰੂਮ ਵਗੈਰਾ ਬਣਾ ਸਕਦੇ ਹਾਂ ਜਾਂ ਫਿਰ ਆਪਾਂ ਇਹਨੂੰ ਐਜ਼ ਅ ਸਟੋਰ ਰੂਮ ਵੀ ਯੂਜ਼ ਕਰ ਸਕਦੇ ਹਾਂ, ਠੀਕ ਹੈ। ਆਪਣਾ ਐਕਸਟਰਾ ਸਮਾਨ ਜਿਹੜਾ ਹੁੰਦਾ ਆਪਾਂ ਉਹ ਵੀ ਇੱਧਰ ਰੱਖ ਸਕਦੇ ਹਾਂ, ਠੀਕ ਹੈ। ਉਹ ਤੁਹਾਡੀ ਵਿਸ਼ ਆ ਤੁਸੀਂ ਕਿਵੇਂ ਯੂਜ਼ ਕਰਨਾ ਵਾ। ਤੇ ਉਸ ਤੋਂ ਬਾਅਦ ਜੇ ਆਪਾਂ ਇੱਧਰ ਹਨਾ ਸੈਂਟਰ 'ਚ ਗੱਲ ਕਰ ਲਈਏ ਤਾਂ ਇੱਧਰ ਆਪਣਾ ਇੱਕ ਰੂਮ ਆ, ਤੇ ਇੱਥੇ ਇਹਨਾਂ ਨੇ ਸੈਂਟਰ 'ਚ ਹਨਾ ਦੋਨਾਂ ਦਾ ਆਪਾਂ ਕਹਿ ਦਈਏ ਨਾ ਕੰਬਾਈਨ ਵਾਸ਼ਰੂਮ ਬਣਾਇਆ ਹੋਇਆ, ਜਿਹੜਾ ਦੋਵੇਂ ਰੂਮਸ ਦੇ ਨਾਲ ਅਟੈਚ ਆ, ਮਤਲਬ ਸੈਂਟਰ ਦੇ ਵਿੱਚ। ਤੇ ਹਨਾ ਵਾਸ਼ਰੂਮ ਵੀ ਦੇਖ ਲਓ, ਪੂਰੀ ਹਨਾ ਟਾਇਲ ਵਗੈਰਾ ਪ੍ਰੋਪਰ ਲੱਗੀ ਵੀ ਆ ਤੇ ਅੰਦਰ ਕਾਫੀ ਸਪੇਸ ਆ, ਖੁੱਲ੍ਹਾ ਡੁੱਲਾ ਵਾਸ਼ਰੂਮ ਆ। ਇਹਨਾਂ ਨੇ ਵਾਸ਼ਿੰਗ ਮਸ਼ੀਨ ਵੀ ਅੰਦਰ ਹੀ ਰੱਖੀ ਵੀ ਆ, ਮਤਲਬ ਕਿ ਆਪਾਂ ਨੂੰ ਘਰ ਪੂਰਾ ਖੁੱਲ੍ਹਾ ਡੁੱਲਾ ਮਿਲਣਾ ਵਾ, ਠੀਕ ਹੈ। ਤੇ ਆਹ ਰੂਮ ਵੀ ਦੇਖ ਲਓ ਨਾ, ਇਹ ਵੀ ਪੂਰਾ ਖੁੱਲ੍ਹਾ ਡੁੱਲਾ, ਨਾਲ ਇਹਨਾਂ ਨੇ ਆਪਾਂ ਨੂੰ ਇਹਨਾਂ ਨੇ ਅਲਮਾਰੀ ਵੀ ਲਵਾਈ ਵੀ ਆ ਜਿਹੜੀ ਹਨਾ ਫਿਟਡ ਆ ਪਹਿਲਾਂ ਹੀ। ਤੇ ਇਹ ਵੀ ਆਪਾਂ ਨੂੰ ਮਿਲ ਜਾਣਾ ਇੱਕ ਸਟੋਰੇਜ ਏਰੀਆ ਤੇ ਰੂਮ ਕਾਫੀ ਖੁੱਲ੍ਹਾ ਡੁੱਲਾ ਹਨਾ, ਇਹਦਾ ਵੀ ਸਾਈਜ਼ ਚੈੱਕ ਕਰ ਲਓ। ਤੇ ਹਨਾ ਆਹ ਦੇਖ ਲਓ, ਵਿੰਡੋਜ਼ ਵਗੈਰਾ ਪ੍ਰੋਪਰ ਆ, ਇੱਧਰ ਵੀ ਆ ਉੱਧਰ ਵੀ ਆ, ਮਤਲਬ ਨੈਚੁਰਲ ਲਾਈਟ ਤੇ ਵੈਂਟੀਲੇਸ਼ਨ ਦੀ ਪ੍ਰੋਬਲਮ ਆਪਾਂ ਨੂੰ ਮਿਲਣੀ ਨਹੀਂ ਗੀ, ਠੀਕ ਹੈ। ਨੈਚੁਰਲ ਲਾਈਟ ਵੀ ਪ੍ਰੋਪਰ ਆ ਤੇ ਵੈਂਟੀਲੇਸ਼ਨ ਵੀ, ਹਵਾ ਵਗੈਰਾ ਵੀ ਆਪਣੀ ਕ੍ਰਾਸ ਹੁੰਦੀ ਆ ਵਧੀਆ ਤਰੀਕੇ ਨਾਲ। ਤੇ ਅੱਜ ਜੀ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਉੱਪਰਲੇ ਫਲੋਰ ਤੇ ਵੀ ਉੱਪਰ ਕਿਵੇਂ ਦਾ ਬਣਿਆ ਹੋਇਆ, ਠੀਕ ਆ। ਤਾਂ ਉੱਪਰਲੇ ਫਲੋਰ ਤੇ ਜਾਣ ਲਈ ਹਨਾ ਆਪਣੀਆਂ ਕੁਝ ਇਸ ਤਰ੍ਹਾਂ ਦੀਆਂ ਸਟੇਅਰਸ ਆ ਰਹੀਆਂ ਨੇ, ਇਦਾਂ ਦੀ ਗ੍ਰਿਲ ਲੱਗੀ ਹੋਈ ਹੈ, ਠੀਕ ਹੈ। ਤੇ ਆਜੋ ਤੁਹਾਨੂੰ ਉੱਤੇ ਦਾ ਵੀ ਦਿਖਾਉਂਦੇ ਹਾਂ। ਤਾਂ ਜਦੋਂ ਆਪਾਂ ਹਨਾ ਉੱਤੇ ਐਂਟਰ ਕਰਦੇ ਹਾਂ, ਪਹਿਲਾਂ ਆਪਣਾ ਕੁਛ ਆ ਜਾਂਦਾ ਮਤਲਬ ਮਮਟੀ ਟਾਈਪ, ਠੀਕ ਹੈ। ਆਪਣਾ ਕੁਛ ਇਦਾਂ ਦਾ ਓਪਨ ਏਰੀਆ ਵਾ, ਠੀਕ ਆ। ਬਾਕੀ ਉੱਧਰ ਵੀ ਲੈਂਪ ਵਗੈਰਾ ਇਹਨਾਂ ਨੇ ਹਨਾ ਆਪਣੇ ਲਵਾਏ ਹੋਏ, ਠੀਕ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰ ਲਈਏ ਤਾਂ ਆਹ ਆ ਜਾਂਦਾ ਆਪਣਾ ਫਰੰਟ ਬਾਲਕਨੀ ਏਰੀਆ, ਠੀਕ ਆ। ਬਾਲਕਨੀ ਏਰੀਆ ਕਹਿ ਦਈਏ ਆਪਾਂ, ਇੱਥੇ ਆਪਾਂ ਹਨਾ ਫੈਮਿਲੀ ਦੇ ਨਾਲ ਸ਼ਾਮ ਨੂੰ ਜਾਂ ਫਿਰ ਘਰੇ ਵੀ ਹਨਾ ਟਾਈਮ ਸਪੈਂਡ ਕਰ ਸਕਦੇ ਹਾਂ, ਚਾਹ ਵਗੈਰਾ ਬਹਿ ਕੇ ਪੀ ਸਕਦੇ ਹਾਂ। ਵਿਊ ਕਾਫੀ ਵਧੀਆ ਵਾ, ਠੀਕ ਆ। ਸਾਹਮਣੇ ਗੁਰਦੁਆਰਾ ਸਾਹਿਬ ਨੇ ਤੇ ਵਧੀਆ ਹਨਾ ਕੋਠੀਆਂ ਵਗੈਰਾ ਚਾਰੇ ਪਾਸੇ ਦੇਖ ਲਓ, ਵਧੀਆ ਮਤਲਬ ਆਪਣਾ ਬਣਿਆ ਪਿਆ, ਆਏ ਨੀ ਗਾ ਵੀ ਕੁਛ ਉਹਦੇ ਇਲਾਕੇ ਦੇ ਵਿੱਚ ਆ, ਠੀਕ ਆ। ਤੇ ਇੱਧਰ ਆਪਣਾ ਹੈਗਾ ਜੀ ਇੱਕ ਰੂਮ ਬਣਿਆ ਹੋਇਆ ਉੱਪਰ, ਠੀਕ ਆ। ਰੂਮ ਦੇਖ ਲਓ, ਇਹਨੂੰ ਵੀ ਹਨਾ ਜਾਲੀ ਵਾਲਾ ਡੋਰ ਲੱਗਿਆ, ਉਸ ਤੋਂ ਬਾਅਦ ਵੁਡਨ ਵਾਲਾ ਡੋਰ ਲੱਗਿਆ ਤੇ ਇਹ ਵੀ ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਰੂਮ ਆ, ਕੁਛ ਇਦਾਂ ਦਾ ਚੱਕਰ ਨਹੀਂ ਵੀ ਆਪਾਂ ਨੂੰ ਨਿੱਕਾ ਰੂਮ ਮਿਲਣਾ। ਤੇ ਇਹਨੂੰ ਵੀ ਆਪਾਂ ਨੂੰ ਹਨਾ ਸਾਈਡ ਵਿੰਡੋ ਮਿਲਦੀ ਆ ਨੈਚੁਰਲ ਲਾਈਟ ਦੇ ਵਾਸਤੇ, ਤੇ ਇੱਥੋਂ ਵਿਊ ਕਾਫੀ ਘੈਂਟ ਆਉਂਦਾ ਵਾ, ਦੇਖੋ ਸਾਹਮਣੇ ਆ। ਤੇ ਮਤਲਬ ਵਧੀਆ ਬਣਿਆ ਹੋਇਆ ਘਰ, ਆਪਾਂ ਨੂੰ ਕੋਈ ਉੱਦਾਂ ਦਾ ਨਹੀਂ ਗਾ। ਤੇ ਇੱਕ ਵਿੰਡੋ ਇੱਧਰ ਮਿਲ ਜਾਂਦੀ ਹੈ, ਨੈਚੁਰਲ ਲਾਈਟ ਤੇ ਵੈਂਟੀਲੇਸ਼ਨ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਵਾ, ਠੀਕ ਹੈ ਜੀ। ਤੇ ਆ ਜਾਓ ਹੁਣ ਤੁਹਾਨੂੰ ਬੈਕ ਸਾਈਡ ਤੇ ਲੈ ਕੇ ਚੱਲਦੇ ਹਾਂ, ਠੀਕ ਆ, ਵੀ ਬੈਕ ਤੇ ਕੀ ਬਣਿਆ ਹੋਇਆ ਵਾ। ਇੱਥੇ ਵੀ ਦੇਖ ਲਓ ਨਾ ਆਪਾਂ ਡਬਲ ਡੋਰ ਹਨ, ਮਤਲਬ ਜਿੱਥੇ ਵੀ ਆਪਾਂ ਜਾਈਏ ਸਾਰਿਆਂ ਤੇ ਡਬਲ ਡੋਰ ਆ, ਜਾਲੀ ਵਾਲਾ ਤੇ ਦੂਸਰਾ ਵੀ ਨਾਲ, ਠੀਕ ਆ। ਜਿਹੜਾ ਆਹ ਵਾਲਾ ਰੂਮ ਆ, ਇਹਦੇ ਲਈ ਆਪਾਂ ਨੂੰ ਵਾਸ਼ਰੂਮ ਮਿਲਦਾ ਵਾ ਆਹ ਵਾਲਾ, ਠੀਕ ਹੈ, ਬੈਕ ਸਾਈਡ ਤੇ। ਇਹ ਮਤਲਬ ਕਿ ਜੇ ਆਪਾਂ ਨਾ ਉਤਲਾ ਪੋਰਸ਼ਨ ਆਪਾਂ ਕਹਿ ਦਈਏ ਕਿਸੇ ਨੂੰ ਰੈਂਟ ਵਗੈਰਾ ਤੇ ਦੇਣਾ ਤਾਂ ਆਪਾਂ ਉਵੇਂ ਚਾੜ ਸਕਦੇ ਹਾਂ, ਵਧੀਆ ਰੈਂਟ ਵਗੈਰਾ ਮਿਲ ਜਾਣਾ ਆਪਾਂ ਨੂੰ ਇਹਦਾ। ਤੇ ਥੱਲੇ ਆਪਾਂ ਆਪਦੇ ਲਈ ਯੂਜ਼ ਕਰ ਸਕਦੇ ਹਾਂ। ਤੇ ਬਾਕੀ ਆ ਜਾਓ ਜੀ, ਹੁਣ ਤੁਹਾਨੂੰ ਆਪਾਂ ਰੂਫ ਤੇ ਲੈ ਕੇ ਚੱਲਦੇ ਹਾਂ। ਪਿੱਛੇ ਵੀ ਕਾਫੀ ਏਰੀਆ ਵਾ, ਠੀਕ ਹੈ ਜੀ।
ਤੇ ਉੱਤੋਂ ਤੁਹਾਨੂੰ ਦਿਖਾਉਂਦੇ ਆ, ਉੱਤੋਂ ਨਾਲ ਇੱਕ ਵਿਊ ਪੂਰਾ ਆਊਗਾ ਵੀ ਕਿਵੇਂ ਦੀ ਸੁਸਾਇਟੀ 'ਚ ਹੈਗਾ ਵਾ ਇਹ। ਤਾਂ ਆਹ ਦੇਖ ਲਓ ਨਾ, ਉੱਪਰੋਂ ਕੁਛ ਇਸ ਤਰ੍ਹਾਂ ਦਾ ਵਿਊ ਆ, ਚਾਰੇ ਪਾਸੇ ਦੇਖ ਲਓ ਕੋਠੀਆਂ ਹੀ ਕੋਠੀਆਂ ਨੇ, ਠੀਕ ਆ। ਸਾਹਮਣੇ ਗੁਰਦੁਆਰਾ ਸਾਹਿਬ ਨੇ ਨੀਅਰ, ਤੇ ਸਾਹਮਣੇ ਮਾੜਾ ਜਿਹਾ ਦਿਖਾ ਦਿਓ ਵੀ ਜੀਟੀ ਰੋਡ ਜਾ ਰਿਹਾ, ਜਿਹੜਾ ਹਨਾ ਆਪਣਾ ਮੇਨ ਲੁਧਿਆਣਾ ਮੋਗਾ ਹਾਈਵੇ ਆ, ਉਹ ਜਾ ਰਿਹਾ, ਠੀਕ ਆ। ਮਤਲਬ ਆਪਾਂ ਕਹਿ ਦਈਏ ਨਾ ਹਾਈਵੇ ਤੋਂ ਮੇਨ ਤੋਂ ਇਹ ਮਸਾਂ ਸੌ ਜਾਂ ਡੇਢ ਸੌ ਮੀਟਰ ਦੀ ਦੂਰੀ ਤੇ ਆ, ਮਤਲਬ ਵਾਕਿੰਗ ਡਿਸਟੈਂਸ ਤੇ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ, ਠੀਕ ਆ। ਤਾਂ ਪੂਰੀ ਘੈਂਟ ਲੋਕੇਸ਼ਨ ਤੇ ਮਕਾਨ ਬਣਿਆ ਹੋਇਆ, ਠੀਕ ਆ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਹੈਗਾ ਆਪਣੀ ਜਗਰਾਉਂ ਸਿਟੀ ਦੇ ਵਿੱਚ, ਠੀਕ ਹੈ, ਪਿੰਡ ਕੋਠੀ ਸ਼ੇਰਜੰਗ ਦੇ ਵਿੱਚ ਇਹ ਬਣਿਆ ਹੋਇਆ। ਤੇ ਸੀਵਰੇਜ ਇੱਧਰ ਪਏ ਹੋਏ ਨੇ, ਠੀਕ ਆ। ਏਰੀਆ ਪੂਰਾ ਘੈਂਟ ਆ, ਠੀਕ ਆ, ਵਧੀਆ ਮਕਾਨ ਪਏ ਹੋਏ ਨੇ। ਤੇ ਇਹ ਕੋਠੀ ਵੀ ਤੁਸੀਂ ਦੇਖ ਹੀ ਲਈ ਹੈ ਹਨਾ, ਇਹ ਕੋਠੀ ਪੂਰੀ ਸਿਰਾ ਵਾ। ਤੇ ਜੇ ਹਨਾ ਆਪਾਂ ਇਹ ਕੋਠੀ ਦੀ ਪ੍ਰਾਈਸ ਦੀ ਗੱਲ ਕਰ ਲਈਏ ਤੇ ਇਹਨਾਂ ਨੇ ਚਾਲੀ ਲੱਖ ਰੁਪਏ ਡਿਮਾਂਡ ਕੀਤੀ ਆ, ਠੀਕ ਆ। ਬਾਕੀ ਮੌਕੇ ਤੇ ਮਾਣ ਤਾਣ ਵੀ ਅਲੱਗ ਤੋਂ ਕੀਤਾ ਜਾਊਗਾ, ਠੀਕ ਆ। ਜਿਹੜਾ ਵੀਰ ਹੈ ਨਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਸਪੈਸ਼ਲ ਹੋਰ ਵੀ ਮਾਣ ਤਾਣ ਕੀਤਾ ਜਾਊਗਾ। ਤੇ ਬਾਕੀ ਲੋਕੇਸ਼ਨ ਤੁਹਾਨੂੰ ਦੱਸਤੀ ਹੈ, ਠੀਕ ਹੈ, ਪੰਜ ਵਿਸਵੇ ਜਗ੍ਹਾ ਵਾ, ਮਤਲਬ ਆਪਾਂ ਢਾਈ ਸੌ ਗਜ ਲਾ ਲਈਏ। ਤੇ ਜੇ ਆਪਾਂ ਮਰਲਿਆਂ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਤਾਂ ਦਸ ਮਰਲੇ ਤੋਂ ਜ਼ਿਆਦਾ ਇਹ ਜਗ੍ਹਾ ਵਾ, ਠੀਕ ਆ। ਤੇ ਇਸ ਤੋਂ ਇਲਾਵਾ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਇੰਟਰਸਟਡ ਹੋ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਠੀਕ ਆ, ਤਾਂ ਤੁਸੀਂ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰ ਦਾਂਗੇ ਤੇ ਤੁਹਾਡੀ ਹੈਲਪ ਕਰਾ ਦਾਂਗੇ ਜੇ ਤੁਸੀਂ ਕਿਸੇ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਇੰਟਰਸਟਡ ਹੋ। ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਹਨਾ ਜੇਕਰ ਤੁਸੀਂ ਵੀ ਆਪਣੇ ਕਿਸੇ ਮਕਾਨ ਜਾਂ ਕੋਠੀ ਨੂੰ ਸੇਲ ਕਰਵਾਉਣਾ ਚਾਹੁੰਦੇ ਹੋ, ਠੀਕ ਆ, ਤਾਂ ਆਪਾਂ ਉਹਦੀ ਵੀਡੀਓ ਵੀ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ, ਠੀਕ ਆ। ਤੁਸੀਂ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਲਿਓ ਤੇ ਆਪਾਂ ਉਹਦੀ ਵੀਡੀਓ ਸ਼ੂਟ ਕਰ ਦਾਂਗੇ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ। ਤੇ ਦੱਸੋ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਠੀਕ ਆ। ਤੇ ਏਰੀਆ ਪੂਰਾ ਘੈਂਟ ਆ, ਠੀਕ ਆ, ਉਹ ਜਿਹਾ ਕੋਈ ਚੱਕਰ ਨਹੀਂ ਗਾ। ਤੇ ਰੇਟ ਵੀ ਇਹਨਾਂ ਨੇ ਬਿਲਕੁਲ ਜਾਇਜ਼ ਰੱਖਿਆ, ਠੀਕ ਹੈ। ਡਬਲ ਸਟੋਰੀ ਬਣੀ ਵੀ ਆ ਤੇ ਆਪਣੇ ਦੋ ਬੈੱਡਰੂਮ ਨੀਚੇ ਨੇ, ਇੱਕ ਗੈਸਟ ਰੂਮ ਆ, ਠੀਕ ਆ, ਕਿਚਨ ਨਾਲ ਲੌਬੀ ਏਰੀਆ ਵਾ ਤੇ ਇੱਕ ਰੂਮ ਆਪਾਂ ਨੂੰ ਉੱਤੇ ਮਿਲ ਜਾਂਦਾ ਵਾ, ਠੀਕ ਆ। ਇਹਦੇ ਨਾਲ ਵੀ ਆਪਾਂ ਨੂੰ ਕਾਫੀ ਖੁੱਲ੍ਹਾ ਡੁੱਲਾ ਆਪਾਂ ਇਹਨੂੰ ਇੱਕ ਹਿਸਾਬ ਦਾ ਕਹਿੰਦੇ ਹਾਂ ਲੌਬੀ ਏਰੀਆ ਮਿਲ ਜਾਣਾ, ਨਾਲ ਆਪਾਂ ਨੂੰ ਵਾਸ਼ਰੂਮ ਵੀ ਮਿਲ ਜਾਣਾ। ਮਤਲਬ ਜੇ ਆਪਾਂ ਰੈਂਟ ਤੇ ਚੜ੍ਹਨਾ ਤਾਂ ਵਧੀਆ ਰੈਂਟ ਵਗੈਰਾ ਵੀ ਆਪਾਂ ਨੂੰ ਉੱਤਲੇ ਫਲੋਰ ਤੇ ਮਿਲ ਜਾਣਾ, ਠੀਕ ਆ। ਤੇ ਇਸ ਦੇ ਨਾਲ ਦੱਸ ਦਈਏ ਕਿ ਨਾ ਆਪਾਂ ਸੱਚ ਇਹ ਵੀ ਰਜਿਸਟਰੀ ਵਾਲੀ ਜਗ੍ਹਾ ਵਾ ਤੇ ਉੱਦਾਂ ਦਾ ਨੀਗਾ, ਸੀਵਰੇਜ ਪਏ ਹੋਏ ਨੇ, ਠੀਕ ਆ, ਏਰੀਆ ਪੂਰਾ ਘੈਂਟ ਆ। ਤੇ ਸੱਚ ਕਈ ਵੀਰ ਕਹਿ ਦਿੰਦੇ ਹਨਾ ਆਪਾਂ ਨੂੰ ਵੀਡੀਓ ਦੇ ਵਿੱਚ ਆਹੋ ਹੁਣ ਆਪਾਂ ਗੱਲ ਕਰ ਹੀ ਲਈਏ, ਕਹਿ ਦਿੰਦੇ ਤੁਸੀਂ ਲੋਕੇਸ਼ਨ ਨਹੀਂ ਦੱਸਦੇ ਹਨਾ, ਤੁਸੀਂ ਪ੍ਰਾਈਸ ਨਹੀਂ ਦੱਸਦੇ। ਵੀਡੀਓ ਨੂੰ ਯਾਰ ਲਾਸਟ ਤੱਕ ਦੇਖਿਆ ਕਰੋ, ਕਿਉਂਕਿ ਹਨਾ ਕਈ ਲੋਕ ਕਹਿ ਦਿੰਦੇ ਆ ਵੀ ਪਹਿਲਾਂ ਹੀ ਦੱਸ ਦਈਏ, ਕਿਉਂਕਿ ਵੀਡੀਓ ਦਾ ਹਨਾ ਇੱਕ ਹਿਸਾਬ ਹੁੰਦਾ, ਸਿਸਟਮ ਹੁੰਦਾ ਵਾ ਵੀ ਆਪਾਂ ਵੀਡੀਓ ਨੂੰ ਕਿਵੇਂ ਲੈ ਕੇ ਜਾਣਾ ਵਾ, ਠੀਕ ਆ। ਤੇ ਲਾਸਟ ਤੇ ਸਾਰਾ ਕੁਝ ਦੱਸ ਦਿੰਦੇ ਆ, ਐਗਜ਼ੈਕਟ ਲੋਕੇਸ਼ਨ ਵੀ ਦੱਸ ਦਿੰਦੇ ਆ ਤੇ ਪ੍ਰਾਈਸ ਕੀ ਆ ਹਨਾ, ਕਿੰਨੀ ਡਿਮਾਂਡ ਆ, ਸਾਰਾ ਕੁਝ ਲਾਸਟ ਤੇ ਦੱਸ ਦਿੰਦੇ ਆ। ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਬਸ ਆਹੀ ਸੀਗੀ ਅੱਜ ਦੀ ਵੀਡੀਓ। ਤੇ ਦੱਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।